ਜਲੰਧਰ ਵਿਖੇ ਗੁਰੂ ਗੋਬਿੰਦ ਸਿੰਘ ਸਟੇਡੀਅਮ 'ਚ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲੀਆਂ ਖੇਡਾਂ ਵਤਨ Punjab ਦੀਆਂ ਦੀ ਰਸਮ ਸ਼ੁਰੂਆਤ ਕੀਤੀ ਅਤੇ ਇਸ ਤੋਂ ਪਹਿਲਾਂ ਇਹਨਾਂ ਗੇਮਸ ਦਾ ਝੰਡਾ ਸਵਰਨ ਸਿੰਘ ਵਿਰਕ ਨੇ ਲਹਿਰਾਇਆ, ਜਿਸ ਤੋਂ ਬਾਅਦ ਵੱਖ-ਵੱਖ ਜ਼ਿਲ੍ਹਿਆਂ ਦੇ ਖਿਡਾਰੀਆਂ ਨੇ ਮਾਰਚ ਪਾਸਟ ਵਿੱਚ ਹਿੱਸਾ ਵੀ ਲਿਆ। ਇਹਨਾਂ ਖੇਡਾਂ ਦੀ ਸ਼ੁਰੂਆਤ ਮੌਕੇ Punjab ਦੇ ਕੈਬਨਿਟ ਮੰਤਰੀ ਮੀਤ ਹੇਅਰ, ਕੁਲਦੀਪ ਸਿੰਘ ਧਾਲੀਵਾਲ, ਬ੍ਰਹਮ ਸ਼ੰਕਰ ਜਿੰਪਾ ਸਮੇਤ ਹੋਰ ਆਗੂ ਵੀ ਮੌਜੂਦ ਹੋਏ। ਇਸ ਦੌਰਾਨ ਪੰਜਾਬੀ ਗਾਇਕ ਰਣਜੀਤ ਬਾਵਾ ਤੇ ਅੰਮ੍ਰਿਤ ਮਾਨ ਨੇ ਵੀ ਇਹਨਾਂ ਖੇਡਾਂ ਦੀ ਸ਼ੁਰੂਆਤ ਮੌਕੇ ਸ਼ਾਮਿਲ ਹੋਏ ਅਤੇ ਜਿੱਥੇ Punjab ਮੁੱਖ ਮੰਤਰੀ ਦੇ ਵੱਲੋਂ ਜਲੰਧਰ ਸ਼ਹਿਰ ਦੇ ਵਿੱਚ ਖੇਡਾਂ ਵਤਨ Punjab ਦੀ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ, ਤਾਂ ਉੱਥੇ ਉਸ ਦੌਰਾਨ Punjab ਮੁੱਖ ਮੰਤਰੀ ਨੇ ਵਾਲੀਬਾਲ ਖੇਡ ਕੇ ਖਿਡਾਰੀਆਂ ਦੀ ਹੌਸਲਾ ਵੀ ਅਫਜ਼ਾਈ ਕੀਤੀ। ਤੁਹਾਨੂੰ ਦੱਸ ਦਈਏ ਕਿ Punjab ਮੁੱਖ ਮੰਤਰੀ ਆਪਣੀ ਪਤਨੀ ਗੁਰਪ੍ਰੀਤ ਕੌਰ ਦੇ ਨਾਲ ਉੱਥੇ ਪਹੁੰਚੇ ਸਨ ਅਤੇ ਇਸ ਦੌਰਾਨ Punjab ਦੇ ਖੇਡ ਮੰਤਰੀ ਵੀ ਉੱਥੇ ਮੌਜੂਦ ਰਹੇ। ਇਸ ਸਮਾਗਮ ਦੇ ਵਿੱਚ ਖਾਸ ਗੱਲ ਇਹ ਰਹੀ ਕਿ ਬਾਰਿਸ਼ ਦੇ ਕਾਰਨ ਪ੍ਰੋਗਰਾਮ ਆਪਣੇ ਨਿਰਧਾਰਿਤ ਸਮੇਂ ਤੋਂ 3 ਘੰਟੇ ਦੇਰੀ ਦੇ ਨਾਲ ਸ਼ੁਰੂ ਕੀਤਾ ਗਿਆ। ਪ੍ਰੋਗਰਾਮ ਦੇ ਵਿੱਚ Punjab ਦੇ ਕਈ ਨਾਮਵਰ ਖਿਡਾਰੀਆਂ ਨੇ ਵੀ ਸ਼ਿਰਕਤ ਕੀਤੀ। ਇਹ ਪਹਿਲੀ ਵਾਰ ਹੈ ਜਦੋਂ Punjab ਦੇ ਵਿੱਚ ਇੰਨੇ ਵੱਡੇ ਪੱਧਰ ਤੇ ਖੇਡਾਂ ਕਰਵਾਈਆਂ ਜਾ ਰਹੀਆਂ ਨੇ। ਇਹਦੇ ਨਾਲ ਹੀ ਖਾਸ ਗੱਲ ਇਹ ਵੀ ਦੱਸ ਦਈਏ ਕਿ ਇਸ ਖੇਡਾਂ ਦੇ ਸਮਾਗਮ ਦੇ ਵਿੱਚ ਧਮਾਲ ਉਦੋਂ ਪੈ ਗਈ ਜਦੋਂ Punjab ਮੁੱਖ ਮੰਤਰੀ ਆਪ ਖੁਦ ਮੈਦਾਨ ਦੇ ਵਿੱਚ ਉਤਰੇ ਅਤੇ ਖਿਡਾਰੀਆਂ ਦੇ ਨਾਲ ਖੇਡ ਕੇ ਉਹਨਾਂ ਦਾ ਹੌਸਲਾ ਵਧਾਇਆ।
ਇਹ ਤਾਂ ਆਪਾਂ ਇਹ 'ਚੋਂ ਤਾਂ ਮੁਨਕਰ ਨਹੀਂ ਕਰ ਸਕਦੇ ਵੀ ਕਮੀ ਨਹੀਂ ਹੈ, ਕਿਉਂਕਿ ਅਸੀਂ ਵੀ ਮੈਡਲ ਲਿੱਤੇ ਨੇ ਤਾਂ ਸਾਨੂੰ ਪਤਾ ਹੈਗਾ। ਪਰ ਇਹ ਸਰਕਾਰ ਜੇ ਨਵੀਂ ਆਈ, ਆਪਾਂ ਭਰੋਸਾ ਕਰਕੇ ਇਹਨਾਂ ਨੂੰ ਇੱਥੇ ਲੈ ਕੇ ਆਏ ਹਾਂ, ਤਾਂ ਆਪਾਂ ਨੂੰ ਥੋੜ੍ਹਾ ਵੇਟ ਤਾਂ ਕਰਨਾ ਪੈਣਾ ਗਾ। ਤੇ ਹੋ ਸਕਦਾ ਆਪਾਂ ਉਮੀਦ ਕਰ ਸਕਦੇ ਹਾਂ ਵੀ ਹਾਂ, ਆਉਣ ਵਾਲੇ ਸਮੇਂ 'ਚ ਇਹ ਵਧੀਆ ਫੈਸਲੇ ਲੈਣਗੇ ਸਪੋਰਟਸਮੈਨ ਲਈ।
ਮੁੱਖ ਮੰਤਰੀ ਥੋੜ੍ਹੀ ਦੇਰ 'ਚ ਆਉਣ ਵਾਲੇ ਨੇ, ਮਿਲਣਗੇ ਅਗਰ ਤੁਹਾਨੂੰ ਉਹ, ਤੇ ਕੀ ਉਹਨਾਂ ਨਾਲ ਤੁਸੀਂ ਗੱਲਬਾਤ ਕਰੋਗੇ ਖੇਡਾਂ ਨੂੰ ਲੈ ਕੇ?
ਪਹਿਲਾਂ ਤਾਂ ਇਸ ਵਿਸ਼ੇ ਦੀ ਗੱਲਬਾਤ ਕਰਾਂਗੇ ਕਿ ਇੱਕ ਵਧੀਆ ਪਾਲਿਸੀ ਬਣਾਈ ਜਾਵੇ, ਤਾਂ ਜੋ ਜਿਹੜੇ ਬੱਚੇ ਮੈਡਲ ਲੈ ਕੇ ਆਉਣ, ਉਹਨਾਂ ਨੂੰ ਆਉਣ ਸਾਰ ਹੀ ਮਤਲਬ ਕੈਸ਼ ਅਵਾਰਡ ਦਿੱਤਾ ਜਾਵੇ, ਫਿਰ ਹੀ ਉਹ ਅੱਗੇ ਟ੍ਰੇਨਿੰਗ ਕਰ ਸਕਦੇ ਨੇ ਹੋਰ ਵਧੀਆ ਉਤਸ਼ਾਹ ਨਾਲ।
ਸਰ, ਤੁਹਾਡਾ ਨਾਮ?
ਮੇਰਾ ਨਾਮ ਰਜਿੰਦਰ ਸਿੰਘ ਰੇਹਲੂ। ਹਾਂਜੀ।
ਕੀ ਤੁਸੀਂ ਗੇਮ ਕਰਦੇ ਹੋ?
ਮੇਰੀ ਪਾਵਰ ਲਿਫਟਿੰਗ ਗੇਮ ਹੈ। ਹਾਂਜੀ।
ਤੇ ਸਰ, ਅੱਜ ਜਿਹੜਾ ਪ੍ਰੋਗਰਾਮ Punjab ਸਰਕਾਰ ਵੱਲੋਂ ਸ਼ੁਰੂ ਕੀਤਾ ਜਾ ਰਿਹਾ ਹੈ, ਇਹਨੂੰ ਕਿਵੇਂ ਦੇਖ ਰਹੇ? ਤੁਸੀਂ ਵੀ ਪਾਰਟਿਸਿਪੇਟ ਕਰਨ ਆਏ ਹੋ?
ਹਾਂ, ਮੈਂ ਟਾਰਚ ਬੀਅਰਰ ਹਾਂ ਤੇ ਕਿਉਂਕਿ 2004 ਪੈਰਾਲੰਪਿਕਸ ਦਾ ਮੈਡਲਿਸਟ ਅਰਜਨ ਅਵਾਰਡੀ ਆ, ਤੇ ਵਧੀਆ ਸ਼ੁਰੂਆਤ ਆ, ਕਿਉਂਕਿ ਸਪੋਰਟਸ ਦਾ ਮਾਹੌਲ ਤਾਂ ਬਣਨਾ ਹੀ ਚਾਹੀਦਾ ਆ। ਜੇ ਗਰਾਊਂਡ ਲੈਵਲ ਤੋਂ ਬਣੂਗਾ ਤਾਂ ਹੀ ਉੱਪਰ ਮਤਲਬ ਹੋਏਗਾ ਨਾ। ਤਾਂ ਬਹੁਤ ਵਧੀਆ ਉਪਰਾਲਾ Punjab ਗੌਰਮਿੰਟ ਦਾ।
ਕਿਉਂਕਿ ਬਾਕੀ ਹੋਰ ਅਗਰ ਸਟੇਟਾਂ ਦੀ ਗੱਲ ਕੀਤੀ ਜਾਵੇ, Punjab ਥੋੜ੍ਹਾ ਪਿਛੜਦਾ ਜਾ ਰਿਹਾ ਸੀਗਾ, ਲੇਕਿਨ ਅੱਜ ਮੁੱਖ ਮੰਤਰੀ ਜਿਹੜਾ ਨਵੇਂ ਆਗਾਜ਼ ਤੋਂ ਜਿਹੜਾ ਗੇਮਾਂ ਲਈ ਇੱਕ ਉਪਰਾਲਾ ਕਰਨ ਜਾ ਰਹੇ ਨੇ, ਉਹਨੂੰ ਕਿਵੇਂ ਦੇਖਦੇ?
ਹਾਂ, ਪਰ ਇਹ ਇਕੱਲੀਆਂ ਗੇਮਾਂ ਕਰਾਉਣਾ ਨਾਲ ਨਹੀਂ ਹੋਊਗਾ, ਉਹ ਹੋਰ ਵੀ ਉਪਰਾਲੇ ਸਾਨੂੰ ਕਰਨੇ ਪੈਣੇ ਨਾਲ। ਗੇਮਾਂ ਤਾਂ ਇੱਕ ਕਰਾ ਲਈਆਂ, ਇੱਕ ਤਾਂ ਇਹਨੂੰ ਕੰਟੀਨਿਊ ਰੱਖਣਾ, ਉਹ ਸਭ ਤੋਂ ਵੱਡੀ ਗੱਲ ਹੈ ਕਿ ਹਰ ਸਾਲ ਹੀ ਹੋਣੀਆਂ ਚਾਹੀਦੀਆਂ। ਦੂਸਰਾ ਇਨਫਰਾਸਟ੍ਰਕਚਰ, ਤੀਸਰਾ ਫਿਰ ਮੈਨ ਪਾਵਰ, ਸਾਡੇ ਕੋਚ ਜਿਹੜੇ ਆ, ਹੈ ਨਾ, ਜਦ ਤੱਕ ਅਸੀਂ ਕੋਚ ਵਧੀਆ ਨਹੀਂ ਸਾਡੇ ਕੋਲ ਹੈਗੇ, ਅਸੀਂ ਬੱਚੇ ਨਹੀਂ ਤਿਆਰ ਕਰ ਸਕਦੇ ਨਾ। ਮਤਲਬ ਹਜੇ ਕਾਫੀ ਕੰਮ ਕਰਨ ਦੀ ਲੋੜ ਹੈ। ਚਲੋ ਇਹਨਾਂ ਨੇ ਇਨੀਸ਼ੀਏਟਿਵ ਲਿਆ, ਮੈਨੂੰ ਲੱਗਦਾ ਕਿ ਗਾਂਹ ਵੀ ਇਹ ਸਾਰੀਆਂ ਜਿਹੜੀਆਂ ਕਮੀਆਂ ਹੈਗੀਆਂ ਆਪਣੇ ਸਪੋਰਟਸ ਵਿੱਚ, ਉਹ ਪੂਰੀਆਂ ਹੋਣਗੀਆਂ।
ਤੇ ਲੱਗਦਾ ਹੈ ਕਿ ਅੱਜ ਮੁੱਖ ਮੰਤਰੀ ਕਿਉਂਕਿ ਖੁਦ ਖਿਡਾਰੀਆਂ ਨਾਲ ਪਾਰਟੀਸਪੇਟ ਕਰਨਗੇ, ਉਹ ਵੀ ਇੱਕ ਜਿਹੜੀ ਗੇਮ ਖੇਡਣਗੇ, ਤੇ ਉਹਨਾਂ ਕਿਤੇ ਨਾ ਕਿਤੇ ਜਿਹੜਾ ਮੋਟੀਵੇਟ ਹੋਣਗੇ ਖਿਡਾਰੀ ਤੇ Punjab ਲਈ ਹੋਰ ਸਤਰ ਤੇ ਵਧੀਆ ਖੇਡਣਗੇ।
ਬਿਲਕੁਲ ਜੀ, ਮੈਂ ਤੁਹਾਨੂੰ ਇਹੀ ਗੱਲ ਕਰ ਰਿਹਾ ਵੀ ਜਿੰਨਾ ਵੀ ਇਹ ਗਰਾਊਂਡ ਤੇ ਆਉਣਗੇ ਆਪਣੇ ਵੱਡੇ ਲੀਡਰ, ਜਿੱਦਾਂ ਸੀਐਮ ਸਾਹਿਬ ਆ, ਉਹਨਾਂ ਉਤਸ਼ਾਹ ਤਾਂ ਮਿਲਦਾ ਆ। ਕਿਉਂਕਿ ਆਪਾਂ ਜੇ ਦੂਜੇ ਪਾਸੇ ਦੇਖ ਲਈਏ ਕਿ ਆਪਣੇ ਪੀਐਮ ਸਾਹਿਬ ਜਿੱਦਾਂ ਇੰਟਰੈਕਟ ਕਰਦੇ ਆ, ਤੇ ਉਹਨਾਂ ਨੇ ਮਤਲਬ ਸਪੋਰਟਸ ਦਾ ਸਟੈਂਡਰਡ ਕਾਫੀ ਉੱਪਰ ਇੰਡੀਆ ਦਾ ਆਪਣਾ ਲੈ ਗਏ ਆ, ਕਿ ਬੱਚੇ ਜਿਹੜੇ ਜਿੰਨੇ ਵੀ ਪਲੇਅਰ ਆ ਇੰਡੀਆ ਦੇ, ਉਹ ਇੱਕ ਬਹੁਤ ਜ਼ਿਆਦਾ ਉਹਨਾਂ ਦੇ ਵਿੱਚ ਐਨਰਜੀ ਮਿਲਦੀ ਹੈ ਜਦੋਂ ਗੇਮਾਂ ਤੇ ਜਾਣ ਤੋਂ ਪਹਿਲਾਂ ਵੀ ਉਹਨਾਂ ਨਾਲ ਇੰਟਰੈਕਸ਼ਨ ਹੁੰਦੀ ਆ, ਆਇਆਂ ਤੇ ਬਾਅਦ ਚ ਵੀ ਹੁੰਦੀ ਆ। ਤੇ ਸੀਐਮ ਸਾਹਿਬ ਇੱਕ Punjab ਲੈਵਲ ਤੋਂ ਕਰ ਰਹੇ, ਬਹੁਤ ਵਧੀਆ ਉਪਰਾਲਾ ਆ।
ਜਿਸ ਤਰ੍ਹਾਂ ਕਈ ਪਲੇਅਰਸ ਨੂੰ ਪ੍ਰੋਬਲਮ ਆਉਂਦੀ ਹੈ, ਹਰ ਅਗਰ ਫੀਲਡ ਦੇ ਪਲੇਅਰ ਦੀ ਗੱਲ ਕੀਤੀ ਜਾਵੇ, ਕਈ ਵਾਰ ਗਰਾਊਂਡ ਦੀ ਪ੍ਰੋਬਲਮ ਹੈ, ਤੇ ਕਿਵੇਂ ਲੱਗਦਾ ਹੈ ਕਿ ਪਲੇਅਰ ਇਸ ਤਰ੍ਹਾਂ ਮੋਟੀਵੇਟ ਹੋਣਗੇ?
ਪਹਿਲਾਂ ਤਾਂ ਮੇਰਾ ਨਾਮ ਗੁਰਜੀਤ ਕੌਰ ਹੈ, ਮੈਂ ਇੰਡੀਅਨ ਵੂਮਨ ਹਾਕੀ ਟੀਮ ਦੀ ਪਲੇਅਰ ਹਾਂ। ਬਹੁਤ ਵਧੀਆ ਉਪਰਾਲਾ ਕੀਤਾ Punjab ਸਰਕਾਰ ਨੇ, ਜੋ ਆਉਣ ਵਾਲਾ ਜਿਹੜਾ ਪੀੜ੍ਹੀ ਆ, ਬਹੁਤ ਸਾਰੇ ਪਲੇਅਰਾਂ ਨੂੰ ਜਿਹਨਾਂ ਨੂੰ ਮੌਕਾ ਵੀ ਨਹੀਂ ਮਿਲਦਾ, ਉਹਨਾਂ ਨੂੰ ਵੀ ਖੇਡਣ ਦਾ ਮੌਕਾ ਮਿਲ ਰਿਹਾ। ਬਹੁਤ ਵਧੀਆ ਉਹਨਾਂ ਨੂੰ ਮੋਟੀਵੇਸ਼ਨ ਮਿਲ ਰਿਹਾ ਕਿ ਉਹ ਉੱਪਰ ਆ ਸਕਦੇ ਨੇ, ਆਪਣੀ ਮਿਹਨਤ ਕਰ ਰਹੇ ਨੇ ਹਰ ਦਿਨ। ਕਈਆਂ ਨੂੰ ਮੌਕਾ ਨਹੀਂ ਮਿਲਦਾ ਖੇਡਣ ਦਾ, ਉਹਨਾਂ ਨੂੰ ਵੀ ਮੌਕਾ ਮਿਲਦਾ ਖੇਡਣ ਦਾ। ਸੋ ਕਾਫੀ ਪਲੇਅਰ ਜਿਹੜੇ ਆ, ਮੈਨੂੰ ਲੱਗਦਾ ਕਿ ਇਸ ਉਪਰਾਲੇ ਤੋਂ ਬਹੁਤ ਵਧੀਆ, ਸਾਰੇ ਜਣੇ ਖੁਸ਼ ਵੀ ਨੇ। ਬਹੁਤ ਸਾਰੇ ਪਲੇਅਰ ਜਿਹੜੇ ਉੱਪਰ ਨਿਕਲ ਕੇ ਆ ਸਕਦੇ ਨੇ।
ਔਰ ਕਿਉਂਕਿ ਪਿਛਲੀ ਕੁਝ ਸਮੇਂ 'ਚ ਜਿਹੜੇ ਪਲੇਅਰਸ ਨੂੰ ਪ੍ਰੋਬਲਮਾਂ ਆ ਰਹੀਆਂ ਸੀਗੀਆਂ, ਕਿਉਂਕਿ ਇਨਫਰਾਸਟ੍ਰਕਚਰ ਦੀਆਂ ਜਾਂ ਡਾਈਟ ਦੀ ਕਹਿ ਲਓ, ਜਾਂ ਅਗਰ ਉਹ ਬਹੁਤ ਵਧੀਆ ਖੇਡ ਖੇਡ ਕੇ ਆਉਂਦੇ ਦੇਸ਼ ਲਈ, ਆਪਣੇ Punjab ਲਈ, ਲੇਕਿਨ ਸਰਕਾਰ ਉਹਨਾਂ ਲਈ ਕੁਝ ਨਹੀਂ ਕਰਦੀਆਂ ਸੀਗੀਆਂ। ਤੇ ਤੁਹਾਨੂੰ ਲੱਗਦਾ ਕਿ ਇਸ ਵਾਰ ਦੀ ਜਿਹੜੀ ਸਰਕਾਰ ਆਈ ਹੈ, ਪਲੇਅਰ ਲਈ ਕੁਝ ਕਰੇਗੀ?
ਬਿਲਕੁਲ, ਜਿਵੇਂ ਸਰਕਾਰ ਜਿਹੜਾ ਆਪਣੇ ਵੱਲੋਂ ਬਹੁਤ ਬੈਸਟ ਕਰ ਰਹੀ ਆ ਔਰ ਮੈਂ ਚਾਹੁੰਦੀ ਵੀ ਹਾਂ ਸਰਕਾਰ ਬੈਸਟ ਕਰਦੀ ਰਹੇ ਤਾਂ ਕਿ ਜੋ ਪਲੇਅਰਸ ਹੈ ਉਹਨਾਂ ਨੂੰ ਇੱਕ ਮੋਟੀਵੇਸ਼ਨ ਮਿਲ ਸਕੇ, ਕਿਉਂਕਿ Punjab ਸਰਕਾਰ ਦਾ ਕੰਮ ਹੈ ਕਿ ਪਲੇਅਰਾਂ ਨੂੰ ਮੋਟੀਵੇਸ਼ਨ ਦੇਣਾ। ਸੋ ਤਦ ਹੀ ਪਲੇਅਰ ਆ ਜਿਹੜੀ ਮਿਹਨਤ ਕਰ ਸਕਦੇ ਨੇ। Punjab ਸਰਕਾਰ ਨੂੰ ਅੱਛੀ ਡਾਈਟ ਦੇਣੀ ਚਾਹੀਦੀ ਆ, ਅੱਛੀਆਂ ਫੈਸਿਲਿਟੀਜ਼ ਦੇਣੀਆਂ ਚਾਹੀਦੀਆਂ, ਅੱਛੇ ਕੋਚ, ਗਰਾਊਂਡਸ ਦੇਣੇ ਚਾਹੀਦੇ ਨੇ, ਤਾਂ ਜੋ ਜੋ ਪਲੇਅਰ ਆ ਉਹ ਆਪਣਾ ਅੱਛੀ ਜਿਹੜੀ ਮਿਹਨਤ ਕਰ ਸਕੇ।
ਫੈਸਿਲਿਟੀਜ਼ ਦੀ ਗੱਲ ਕਰੀਏ, ਕੋਈ ਵੀ ਖੇਡ ਹੋਵੇ, ਕੋਚਿਸ ਦੀ ਕਮੀ ਰਹਿੰਦੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, Punjab ਸਰਕਾਰ ਨੂੰ ਅੱਛੇ ਕੋਚ ਜਿਹੜੇ ਆ ਗਰਾਊਂਡਾਂ ਚਲਾਉਣੇ ਚਾਹੀਦੇ ਨੇ, ਅੱਛੇ ਗਰਾਊਂਡਸ ਬਣਾਉਣੀਆਂ ਚਾਹੀਦੀਆਂ, ਜਿਹਦੇ ਕਾਰਨ ਜਿਹੜੇ ਪਲੇਅਰਸ ਆ ਉਹ ਉੱਪਰ ਉੱਠ ਕੇ ਆ ਸਕਣ।
ਗੱਲ ਕੀਤੀ ਜਾਵੇ ਕਿ ਕੁਝ ਪਲੇਅਰ ਨੇ ਪਿੱਛੇ ਇੱਕ ਪ੍ਰੈਸ ਕਾਨਫਰੰਸ ਕੀਤੀ, ਕਿਉਂਕਿ ਹਾਕੀ ਪਲੇਅਰ ਨੇ, ਓਲੰਪਿਕ ਪਲੇਅਰ ਨੇ, ਕਾਮਨਵੈਲਥ ਦੇ ਵਿੱਚ ਵੀ ਉਹ ਮੈਡਲ ਲੈ ਕੇ ਆਏ, ਲੇਕਿਨ ਉਹਦੇ ਬਾਅਦ ਹੀ ਉਹਨਾਂ ਨੂੰ ਜਿਹੜਾ ਪੁਰਸਕਾਰ ਦਿੱਤਾ ਗਿਆ ਸਰਕਾਰ ਵੱਲੋਂ। ਕਿਤੇ ਨਾ ਕਿਤੇ ਸਰਕਾਰ ਅਣਦੇਖਾ ਜਿਹਾ ਨਹੀਂ ਕਰਦੀ ਪਲੇਅਰਾਂ ਨੂੰ?
ਮੈਂ ਉਸ ਚੀਜ਼ ਲਈ ਕੁਝ ਜ਼ਿਆਦਾ ਕਮੈਂਟ ਨਹੀਂ ਕਰਾਂਗੀ, ਬਟ Punjab ਸਰਕਾਰ ਨੂੰ ਪਲੇਅਰਸ ਨੇ ਜੋ ਵੀ ਰਿਜ਼ਲਟ ਆਉਂਦਾ ਉਹਨਾਂ ਦੇ ਜਿਹੜਾ ਆ ਇੱਕ ਛੋਟਾ ਜਿਹਾ ਫੰਕਸ਼ਨ ਰੱਖ ਰੱਖ ਕੇ ਉਹਨਾਂ ਨੂੰ ਉਹਨਾਂ ਦਾ ਜੋ ਮਾਣ ਸਤਿਕਾਰ ਸੀ ਉਹਨਾਂ ਨੂੰ ਦਿੱਤਾ ਹੋਇਆ ਆ। ਔਰ ਮੈਂ Punjab ਸਰਕਾਰ ਨੂੰ ਅਪੀਲ ਕਰਦੀ ਹਾਂ ਕਿ ਜੋ ਪਲੇਅਰਸ ਨੂੰ ਜੋ ਜਲਦੀ ਤੋਂ ਜਲਦੀ ਜੋਬ ਦਿੱਤੀਆਂ ਜਾਣ।
ਕਿਉਂਕਿ ਮੁੱਖ ਮੰਤਰੀ ਖੁਦ ਆਉਣ ਵਾਲੇ ਨੇ ਇੱਥੇ, ਉਹ ਤੁਹਾਨੂੰ ਵੀ ਮਿਲਣ, ਕਿਉਂਕਿ ਜਿਹੜੇ ਓਲੰਪਿਕ ਪਲੇਅਰ ਨੇ ਉਹਨਾਂ ਨੂੰ ਵੀ ਮਿਲਣਗੇ, ਤੇ ਉਹਨਾਂ ਨਾਲ ਕੀ ਗੱਲਬਾਤ ਕੀਤੀ ਜਾਏਗੀ, ਕਿਸ ਵਿਸ਼ੇ ਤੱਕ ਤੁਸੀਂ ਰੱਖੋਗੇ ਗੱਲਬਾਤ?
ਬਿਲਕੁਲ, ਜਿਵੇਂ ਪਹਿਲਾਂ ਵੀ ਗੱਲ ਕੀਤੀ ਹੋਈ ਨੇ, ਅਸੀਂ ਜੋਬਸ ਦੀ ਗੱਲ ਕਰਾਂਗੇ, ਕਿਉਂਕਿ ਹਰ ਪਲੇਅਰ ਨੂੰ ਜੋਬ ਬਹੁਤ ਜ਼ਰੂਰੀ ਆ, ਤਦ ਹੀ ਆਪਣੀ ਫੈਮਿਲੀ ਨੂੰ ਸਪੋਰਟ ਕਰ ਸਕਦੇ ਨੇ। ਔਰ ਅੱਜ ਵੀ ਉਹ ਚੀਜ਼ ਦੀ ਮੌਕਾ ਮਿਲਿਆ ਤਾਂ ਜ਼ਰੂਰ ਗੱਲ ਕਰਾਂਗੇ ਕਿ Punjab ਸਰਕਾਰ ਨੂੰ ਜਿਹੜੀ ਆ ਪਲੇਅਰਸ ਨੂੰ ਜੋਬ ਦੇਣੀ ਚਾਹੀਦੀ ਆ। Thank you.
ਉਹਨੂੰ ਵੀ ਬੁਲਾ ਲਓ।
ਸਰ, ਪ੍ਰੋਗਰਾਮ ਦਾ ਆਗਾਜ਼ ਕੀਤਾ ਹੈ ਖੇਡੋ Punjab ਵਤਨਾਂ ਦਾ, ਤੇ ਭਗਵੰਤ ਮਾਨ ਜੀ ਖੁਦ ਜਿਹੜੇ ਵਾਲੀਬਾਲ ਖੇਡੇ ਨੇ, ਕੀ ਕਹਿਣਾ?
ਸਰ, ਭਗਵੰਤ ਮਾਨ ਜੀ ਦੇ, ਸੀਐਮ ਸਾਹਿਬ ਦੇ ਵਾਲੀਬਾਲ ਖੇਡਣ ਨਾਲ ਪਲੇਅਰਾਂ ਦੇ ਵਿੱਚ ਬਹੁਤ ਮੋਟੀਵੇਸ਼ਨ ਆਈ ਆ ਔਰ ਦੋਨੇ ਟੀਮਾਂ ਖਾਲਸਾ ਕਾਲਜ ਤੇ ਸਪੋਰਟਸ ਸਕੂਲ ਦੀਆਂ ਟੀਮਾਂ ਆਪਣੀਆਂ ਜਲੰਧਰ ਦੀਆਂ ਟੀਮਾਂ ਸੀ ਔਰ ਸੀਐਮ ਸਾਹਿਬ ਦੇ ਬੱਚਿਆਂ ਦੇ ਖੇਡਣ ਦੇ ਨਾਲ ਬੱਚਿਆਂ ਨੂੰ ਬਹੁਤ ਮੋਟੀਵੇਸ਼ਨ ਮਿਲੀ ਆ ਔਰ ਇਹਦੇ ਨਾਲ ਸਾਡੀ ਜਲੰਧਰ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਲੱਗਦਾ ਵੀ ਜਿਹੜੀ ਸਾਡੀ ਐਂਟਰੀ ਆ ਬਹੁਤ ਜ਼ਿਆਦਾ ਵਧੂਗੀ ਔਰ ਸਪੋਰਟਸ ਦੀ ਪਾਰਟੀਸਪੇਸ਼ਨ ਜੋ ਬਲਾਕ ਲੈਵਲ ਤੇ ਡਿਸਟ੍ਰਿਕਟ ਲੈਵਲ ਤੇ ਸੀਐਮ ਸਾਹਿਬ ਦੇ ਆਉਣ ਨਾਲ ਬਹੁਤ ਜ਼ਿਆਦਾ ਫਰਕ ਪਊਗਾ, ਬਹੁਤ ਜ਼ਿਆਦਾ ਵਧੇਗੀ।
ਕਾਫੀ ਪਰੇਸ਼ਾਨੀਆਂ ਆ ਰਹੀਆਂ ਸੀਗੀਆਂ, ਅਗਰ ਗੱਲ ਕੀਤੀ ਜਾਵੇ ਇਨਫਰਾਸਟ੍ਰਕਚਰ ਦੀ ਜਾਂ ਡਾਈਟ ਦੀ, ਜਾਂ ਫਿਰ ਜੋ ਜਿਹੜੇ ਪਲੇਅਰ ਅੱਛਾ ਪਰਫਾਰਮ ਕਰਕੇ ਆਉਂਦੇ, ਸਰਕਾਰ ਉਹਨਾਂ ਵੱਲੋਂ ਕੁਝ ਨਹੀਂ ਹੁੰਦਾ ਸੀਗਾ।
ਨਹੀਂ ਸਰ, ਸਾਡੇ ਜਲੰਧਰ ਦੇ ਵਿੱਚ ਜਿੰਨੇ ਵੀ ਪਲੇਅਰ ਆ, ਜਿਹੜੇ ਵਿੰਗ ਪਲੇਅਰ ਆ, ਉਹਨਾਂ ਸਾਰੇ ਪਲੇਅਰਾਂ ਨੂੰ ਡਾਈਟ, ਪ੍ਰੋਪਰ ਡਾਈਟ ਮਿਲ ਰਹੀ ਆ ਤੇ ਜਿਹੜੇ ਰੈਜ਼ੀਡੈਂਸ਼ੀਅਲ ਵਿੰਗ ਦੇ ਵਿੱਚ ਆ, ਉਹਨਾਂ ਨੂੰ ਰੈਜ਼ੀਡੈਂਸ਼ੀਅਲ ਦੀ ਪੂਰੀ ਪ੍ਰੋਪਰ ਡਾਈਟ ਮਿਲ ਰਹੀ ਆ। ਜੇ ਇੱਥੇ ਸਾਡੇ ਵਿੱਚ ਬੱਚੇ ਜਿਹੜੇ ਵਿੰਗ ਦੇ ਵਿੱਚ ਅਸੀਂ ਸਿਲੈਕਟ ਕੀਤੇ ਆ ਅਲੱਗ-ਅਲੱਗ ਗੇਮ ਦੇ ਵਿੱਚ, ਉਹਨਾਂ ਸਾਰਿਆਂ ਬੱਚਿਆਂ ਨੂੰ, ਸਾਡਿਆਂ ਨੂੰ ਦੁੱਧ, ਬਦਾਮ, ਕੇਲੇ ਉਹ ਹਰੇਕ ਦਿਨ ਸਾਰੇ ਬੱਚਿਆਂ ਨੂੰ ਮਿਲ ਰਹੇ ਆ ਪ੍ਰੋਪਰ।
ਕੋਚ ਸਾਹਿਬ, ਮੁੱਖ ਮੰਤਰੀ ਖੁਦ ਆ ਕੇ ਪਲੇਅਰਸ ਦੇ ਨਾਲ ਵਾਲੀਬਾਲ ਖੇਡੇ ਨੇ, ਪਹਿਲਾਂ ਤਾਂ ਇਹ ਦੱਸ ਦਿਓ, ਤੇ ਦੂਸਰਾ ਇੱਕ ਜਿਹੜਾ ਅੱਜ ਉਹਨਾਂ ਨੇ ਆਗਾਜ਼ ਕੀਤਾ ਹੈ ਖੇਡੋ ਵਤਨਾਂ Punjab ਦਾ, ਉਹ ਤੇ ਕੀ ਕਹਿਣਾ?
ਇਹ ਆਗਾਜ਼ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ ਸੀ, ਬਟ ਚਲੋ ਦੇਰ ਆਏ ਦਰੁਸਤ ਆਏ। ਇਹ ਬਹੁਤ ਵਧੀਆ ਪਹਿਲ ਕੀਤੀ ਆ ਉਹਨਾਂ ਨੇ, ਜਿਸ ਨਾਲ ਜਿਹੜੇ ਪਿੰਡਾਂ ਦੇ ਆਪਣੇ ਛੋਟੇ ਬੱਚੇ ਸੀ, ਜਿਨ੍ਹਾਂ ਨੂੰ ਕੋਈ ਵੀ ਪਲੇਟਫਾਰਮ ਨਹੀਂ ਮਿਲ ਰਿਹਾ ਸੀ, ਉਹਨਾਂ ਨੂੰ ਇੱਕ ਪਲੇਟਫਾਰਮ ਮਿਲ ਗਿਆ ਆਪਣੇ ਨੂੰ ਪਰਫਾਰਮ ਕਰਨ ਦਾ। ਤੇ ਉਸ ਤੋਂ ਸੋਨੇ ਦੀ ਸੁਹਾਗੇ ਵਾਲੀ ਇਹ ਗੱਲ ਹੋ ਗਈ ਆ ਵੀ ਇਹ 'ਚ ਕਿੰਨੀਆਂ ਹੀ ਏਜ ਕੈਟਾਗਰੀਆਂ ਰੱਖਤੀਆਂ, ਅੰਡਰ 14, 17, 21, 21 ਟੂ 40 ਔਰ more than 50 age players can play, ਆਪਣੇ ਨੂੰ ਪਰਫਾਰਮ ਕਰ ਸਕਦੇ ਨੇ ਇੱਥੇ।
ਕਿਉਂਕਿ ਕਈ ਪਿਛਲੇ ਸਾਲਾਂ ਤੋਂ Punjab ਦੇ ਪਲੇਅਰ ਨੂੰ ਅੱਛੀ ਜਿਹੜੀ ਡਾਈਟ ਨਹੀਂ ਮਿਲ ਪਾ ਰਹੀ ਸੀ, ਇਨਫਰਾਸਟ੍ਰਕਚਰ ਨਹੀਂ ਮਿਲ ਪਾ ਰਿਹਾ ਸੀ, ਗਰਾਊਂਡ ਅਵੇਲੇਬਲ ਨਹੀਂ ਸੀ, ਜਿਹੜੇ ਅੱਛਾ ਪਰਫਾਰਮ ਕਰਦੇ ਸੀ।
ਤੇ ਹੁਣ ਕੀ ਲੱਗਦਾ, ਬਦਲਾਵ ਹੋਏਗਾ?
ਹੋਏਗਾ ਜੀ, 100% ਬਦਲਾਅ ਹੋਏਗਾ, ਤੁਹਾਡੇ ਸਾਹਮਣੇ ਆ। ਪਹਿਲੀ ਗੱਲ ਤਾਂ ਇਹ ਬਲਾਕ ਲੈਵਲ ਤੇ ਅੱਜ ਤੱਕ ਇਹੋ ਜਿਹੀ ਕੋਈ ਵੀ ਇਨੈਗੋਰੇਸ਼ਨ ਨਹੀਂ ਹੋਈ। ਇਹ ਫਸਟ ਟਾਈਮ ਆ ਇਨ ਦਾ ਇੰਡੀਆ ਜਿਹੜੀ ਫਸਟ ਟਾਈਮ ਇਨੈਗੋਰੇਸ਼ਨ ਹੋਈ ਆ ਬਲਾਕ ਲੈਵਲ ਤੇ। ਤੁਸੀਂ ਆਪ ਹੀ ਸੋਚੋ, ਡਿਸਟ੍ਰਿਕਟ ਲੈਵਲ ਜਾਂ ਸਟੇਟ ਲੈਵਲ ਜਾਂ ਨੈਸ਼ਨਲ ਲੈਵਲ ਤੇ ਹੋਣਗੇ ਤਾਂ ਕਿੱਥੇ ਸਟੈਂਡ ਕਰਾਂਗੇ।
ਬਾਕੀ ਗੱਲ ਗੱਲ ਕੀਤੀ ਹੋਵੇ, ਕਿਉਂਕਿ ਇਸ ਵਕਤ ਹਰਿਆਣਾ ਉੱਪਰ ਚੱਲ ਰਿਹਾ ਹੈ, ਬਾਕੀ Punjab ਜਿਹੜਾ ਪਿਛੜਦਾ ਜਾ ਰਿਹਾ ਸੀਗਾ, ਤੇ ਹੁਣ ਲੱਗਦਾ ਹੈ ਕਿ ਦੁਬਾਰਾ Punjab ਫੇਰ ਆਪਣੇ ਇੱਕ ਨੰਬਰ ਤੇ ਆਏਗਾ?
101% Punjab ਰਾਈਜ਼ ਕਰੇਗਾ ਤੇ maybe next month national games ਆ ਰਹੀਆਂ ਨੇ ਤੇ Punjab ਉਹ 'ਚ ਆਪਣਾ ਬੈਸਟ ਕਰੇਗਾ ਤੇ ਆਪਣੀ ਰੈਂਕਿੰਗ ਸੁਧਾਰ ਕਰੇਗਾ।
ਭਗਵੰਤ ਮਾਨ ਜੀ ਤੁਹਾਡੇ ਨਾਲ ਇਸ ਵਕਤ ਵਾਲੀਬਾਲ ਖੇਡੇ ਨੇ, ਕਿਵੇਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਾਣ ਮਹਿਸੂਸ ਹੋ ਰਿਹਾ ਸਾਨੂੰ। ਭਗਵੰਤ ਮਾਨ ਸੀਐਮ, ਅੱਜ ਪਹਿਲੀ ਵਾਰ ਹੋ ਰਿਹਾ ਹੈ ਕਿ ਕੋਈ ਸੀਐਮ ਸਾਡੇ ਨਾਲ ਸਪੋਰਟਸ ਨਾਲ ਜੁੜ ਕੇ ਸਾਡੇ ਨਾਲ ਖੇਡ ਗਰਾਊਂਡਾਂ ਵਿੱਚ ਖੇਡ ਰਹੇ ਨੇ। ਸਾਨੂੰ ਬਹੁਤ ਆਸ ਹੈ ਕਿ ਅੱਗੇ ਹੁਣ ਖੇਡ ਗਰਾਊਂਡਾਂ ਨੂੰ ਮਾਨ ਸਾਹਿਬ ਹੋਰ ਵੀ ਵਧਾ ਵਧਾ ਕੇ ਵੱਧ ਚੜ੍ਹ ਕੇ ਕੰਮ ਕਰਨਗੇ। ਖਿਡਾਰੀਆਂ ਲਈ ਬਹੁਤ ਹੀ ਆਉਣ ਵਾਲਾ ਸਮਾਂ ਵਧੀਆ ਹੀ ਹੋਊਗਾ।
ਕਿਉਂਕਿ Punjab ਜਿਹੜਾ ਖੇਡਾਂ ਦੇ ਵਿੱਚ ਪਿਛੜਦਾ ਜਾ ਰਿਹਾ ਸੀਗਾ ਤੇ ਭਗਵੰਤ ਮਾਨ ਜੀ ਨੇ ਹੁਣ ਨਵਾਂ ਆਗਾਜ਼ ਕੀਤਾ ਹੈ।
ਪਹਿਲਾਂ ਪਹਿਲਾਂ ਸਰ ਇਦਾਂ ਹੀ ਲੱਗ ਰਿਹਾ ਸੀ Punjab ਖੇਡਾਂ ਦੇ ਪੱਖੋਂ ਬਹੁਤ ਪਿਛੜ ਚੁੱਕਿਆ ਹੈ, ਪਰ ਹੁਣ ਭਗਵੰਤ ਮਾਨ ਸਾਹਿਬ ਦੀ ਸੋਚ ਦੇਖ ਕੇ ਲੱਗ ਰਿਹਾ ਹੈ ਕਿ Punjab ਫਿਰ ਤੋਂ ਵਾਪਸੀ ਕਰੂਗਾ ਤੇ Punjab ਚੈਂਪੀਅਨ ਬਣੂਗਾ।
ਮੈਂ ਪ੍ਰਬਲ ਕੰਗ, ਡਾਇਰੈਕਟਰ ਪ੍ਰਬਲ ਟੀਐਮਟੀ ਸਰੀਆ, ਸਰਦਾਰ ਬਲਦੇਵ ਸਿੰਘ ਜੀ ਕੰਗ ਜੋ ਸਾਡੇ ਮੈਨੇਜਿੰਗ ਡਾਇਰੈਕਟਰ ਨੇ, ਸਰਦਾਰ ਬੌਬੀ ਸਿੰਘ ਕੰਗ ਜੋ ਸਾਡੇ ਚੇਅਰਮੈਨ ਨੇ, ਸਾਰੇ ਗਰੁੱਪ ਵੱਲੋਂ ਖੇਡਾਂ ਵਤਨ Punjab ਦੀਆਂ 2022 ਵਿੱਚ ਸਾਰੇ ਖਿਡਾਰੀਆਂ ਦਾ ਮੈਂ ਸਵਾਗਤ ਕਰਦੀ ਹਾਂ। ਅੱਜ ਦੇ ਦਿਨ ਕੌਮੀ ਖੇਡ ਦਿਵਸ ਦੇ ਮੌਕੇ ਤੇ Punjab ਸਰਕਾਰ ਅਤੇ ਖੇਡ ਤੇ ਯੁਵਕ ਸੇਵਾਵਾਂ ਵਿਭਾਗ Punjab ਵੱਲੋਂ ਖੇਡਾਂ ਵਤਨ Punjab ਦੀਆਂ 2022 ਦਾ ਆਯੋਜਨ ਪ੍ਰਬਲ ਟੀਐਮਟੀ ਸਰੀਆ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ, ਜਿਸ ਦਾ ਕਿ ਰਸਮੀ ਉਦਘਾਟਨ ਮਾਣਯੋਗ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਆਪਣੇ ਕਰ ਕਮਲਾਂ ਹੇਠ ਜਲੰਧਰ ਦੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਵਿਖੇ ਕਰਨ ਜਾ ਰਹੇ ਨੇ। ਮੈਂ Punjab ਦੇ ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੀ ਕਿ ਖੇਡਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ Punjab ਦਾ ਨਾਮ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਉੱਚਾ ਕਰਨ, ਜਿਸ ਵਿੱਚ ਜੇ ਪ੍ਰਬਲ ਟੀਐਮਟੀ ਦਾ ਜੋ ਵੀ ਬਣਦਾ ਸਹਿਯੋਗ ਹੈ, ਉਹ ਪ੍ਰਬਲ ਟੀਐਮਟੀ ਹਮੇਸ਼ਾ ਹੀ ਸਮਾਜਿਕ ਕੰਮਾਂ ਵਿੱਚ ਅੱਗੇ ਰਿਹਾ ਹੈ ਤੇ ਅੱਗੇ ਵੀ ਆਉਣ ਵਾਲੇ ਸਮੇਂ 'ਚ ਸਹਿਯੋਗ ਆਪਣਾ ਦਿੰਦਾ ਰਹੇਗਾ। ਧੰਨਵਾਦ।
ਜਲੰਧਰ ਤੋਂ ਦਵਿੰਦਰ ਸਿੰਘ ਦੀ ਰਿਪੋਰਟ, SMZ news.